ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ News Malwa Time ਤੋਂ ਮੁੰਸ਼ੀ ਫਾਰੂਕ ਜੀ ਦੀ ਖਾਸ ਰਿਪੋਰਟ। ਯੁਵਾ ਮਾਮਲਿਆਂ ਤੇ ਖੇਡ ਮੰਤਰਾਲੇ ਵੱਲੋਂ ਮਾਈ ਭਾਰਤ ਦੇ ਜ਼ਰੀਏ ਵਿਕਸਿਤ ਭਾਰਤ ਪਦ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਮਲੇਰਕੋਟਲੇ 'ਚ ਇਹ ਪ੍ਰੋਗਰਾਮ 1 ਨਵੰਬਰ ਨੂੰ ਹੋਵੇਗਾ। ਏਡੀਸੀ ਸੁਖਪ੍ਰੀਤ ਸਿੰਘ ਸਿੱਧੂ ਨੇ ਦੱਸਿਆ ਕਿ ਇਸ ਦੌਰਾਨ ਕਲਚਰਲ ਐਕਟੀਵਿਟੀਜ਼, ਨੁੱਕੜ ਨਾਟਕ, ਲੇਖ ਮੁਕਾਬਲੇ ਅਤੇ ਰੈਲੀਆਂ ਹੋਣਗੀਆਂ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਮਾਈ ਭਾਰਤ ਐਪ ਰਾਹੀਂ ਰਜਿਸਟ੍ਰੇਸ਼ਨ ਕਰਕੇ ਵੱਧ ਤੋਂ ਵੱਧ ਯੁਵਾ ਇਸ ਯਾਤਰਾ ਦਾ ਹਿੱਸਾ ਬਣਨ।
Welcome करता हूँ इस प्रेस कॉन्फ्रेंस में माई भारत, Ministry of Youth Affair and Sports, Government of India की तरफ से। सरदार वल्लभ भाई पटेल जी की 150वीं बर्थ एनिवर्सरी मनाई जा रही है। उसके उपलक्ष्य में all India, pan India level पे सभी डिस्ट्रिक्ट्स में ये पदयात्रा करी जानी है। डिस्ट्रिक्ट लेवल पदयात्रा के साथ साथ प्री इवेंट एक्टिविटीज़ भी हमारी माई भारत पोर्टल पर लाइव हैं, जैसे reels competition, essay competition, young leaders competition। इन सभी कॉम्पिटिशन्स के जो बच्चे होंगे, उनको अपॉर्चुनिटी होगी नेशनल लेवल पदयात्रा में पार्टिसिपेट करने की। जो नेशनल लेवल हमारी पदयात्रा होनी है, वो गुजरात में होनी है, 26 नवंबर से 6 दिसंबर तक। वो 152 किलोमीटर, 152 किलोमीटर स्ट्रेच की पदयात्रा होगी, जो करमसद जो जगह है वहाँ से शुरू होगी और केवड़िया स्टैचू ऑफ यूनिटी पे जाके ख़त्म होगी। इस प्रोग्राम का पर्पस यही है कि हम अपने जो यूथ है, उनको एक यूनिटी का मैसेज देना चाहते हैं। वो अपनी देशभक्ति और जो देश के प्रति उनका जो कर्तव्यनिष्ठा है, जो अपने देश के प्रति उनका फ़र्ज़ है, उसको याद कर सकें। और जो हमारे नेशनल लीडर हैं, सरदार वल्लभ भाई पटेल जी के बारे में आप सभी जानते ही हैं कि उन्होंने 562 रियासतों को मिल के हमारे कंट्री को यूनाइट किया था। तो उनका जो एक मैसेज है, वो हमारे यूथ तक जाए और यूथ उनकी जो अच्छी चीज़ें हैं, उनको रिमेंबर कर सके। तो यही हमारा इस प्रोग्राम को कराने का पर्पस है और आप सभी से यही रिक्वेस्ट है कि ज़्यादा से ज़्यादा हमारे मलेरकोटला ज़िले के लोग, बच्चे, यूथ और जो भी सभी पॉपुलेशन है जनरल, इसमें पार्टिसिपेट करें, उस प्रोग्राम को सक्सेसफुल बनाएं। Thank you.
ਜਿਹੜੇ ਹੈਗੇ ਆ ਆਪਣੇ ਇੰਡੀਆ ਦਾ ਹਿੱਸਾ ਬਣੇ ਹੈਗੇ ਆ, ਉਹਦੇ 'ਚ ਉਹਨਾਂ ਦਾ ਬਹੁਤ ਮੇਜਰ ਰੋਲ ਰਿਹਾ ਹੈਗਾ। ਤੇ ਉਹਦੇ 'ਚ ਜਿਹੜਾ ਹੈਗਾ, ਮਤਲਬ ਉਹਨਾਂ ਦੀ ਆਪਾਂ ਜਿਹੜੀ ਲਾਈਫ ਹੈ, ਉਹਨਾਂ ਦੇ ਆਈਡੀਅਲਸ ਆ, ਉਹਨਾਂ ਨੂੰ ਸੈਲੀਬ੍ਰੇਟ ਕਰਨ ਨੂੰ ਪਦ ਯਾਤਰਾ ਦਾ ਕਰ ਰਹੇ ਹਾਂ। ਸੋ ਫੰਕਸ਼ਨ ਜਿਹੜਾ ਹੈਗਾ, ਉਹ 25 ਅਕਤੂਬਰ ਨੂੰ ਸ਼ੁਰੂ ਹੋ ਗਿਆ ਸੀਗਾ ਤੇ ਆਪਾਂ ਇੱਥੇ ਡਿਸਟ੍ਰਿਕਟ ਦੇ ਵਿੱਚ 1 ਨਵੰਬਰ ਨੂੰ ਕਰ ਰਹੇ ਹਾਂ। ਤੁਹਾਨੂੰ ਉਹ ਵੀ ਇਨਕਰੇਜ ਕਰਾਂਗੇ ਵੀ ਤੁਸੀਂ ਵੀ ਆਓ, ਇਹਨੂੰ ਕਵਰ ਕਰਨਾ ਤੇ ਜਿਹੜੇ ਬੱਚੇ ਹੈਗੇ ਆ, ਉਹ ਪਾਰਟੀਸਪੇਟ ਕਰਨਗੇ। ਤੇ ਆਪਾਂ ਫਿਰ ਉਸ ਤੋਂ ਬਾਅਦ ਰੈਲੀ ਵੀ ਕੱਢਣੀ ਹੈਗੀ ਹੈ। ਤੇ ਮਾਈ ਭਾਰਤ ਐਪ ਤੇ ਆਲਰੇਡੀ ਚੱਲ ਰਿਹਾ ਹੈਗਾ, ਕਲਚਰਲ ਇਵੈਂਟਸ ਵੀ ਹੋ ਰਹੇ ਆ, ਨੁੱਕੜ ਨਾਟਕ, ਉਹਨਾਂ ਦਾ ਵੀ ਆਪਾਂ ਅਪਲੋਡ ਕਰ ਰਹੇ ਹਾਂ। ਐਸੇ ਰਾਈਟਿੰਗ ਕੰਪੀਟੀਸ਼ਨ ਹੈਗਾ ਤੇ ਉਹਦੇ 'ਚ ਜਿਹੜਾ ਸਲੋਗਨ ਹੈ, "ਏਕ ਭਾਰਤ ਆਤਮ ਨਿਰਭਰ ਭਾਰਤ ਹੈ ਨਾ ਜੀ, ਜਦੋਂ ਹਿੰਦੀ ਚ ਆ ਜਾਂਦੇ ਥੋੜ੍ਹਾ ਜਿਹਾ ਕਰਨਾ ਪੈਂਦਾ, ਤੇ ਉਹ ਉਹਨਾਂ ਦਾ ਸਲੋਗਨ ਹੈ, ਉਸ ਤੇ ਚੱਲ ਰਿਹਾ ਹੈਗਾ। ਸੋ ਤੁਸੀਂ ਹੁਣ ਇਹਦੇ ਬਾਰੇ ਕੋਈ ਕੁਐਸਚਨਸ ਲੈਣਾ ਚਾਹੁੰਦੇ ਹੋ, ਆਪਣੇ ਦੇਣਗੇ ਜੀ ਜਵਾਬ। ਕੋਈ ਕੁਐਸਚਨਸ ਤੁਹਾਡੇ ਫਰਦਰ ਇਹਦੇ ਬਾਰੇ?
ਬਸ ਬਾਈਟ ਹੀ ਕਰ ਲਾਂਗੇ।
ਹਾਂ, ਬਾਈਟ ਹੀ ਕਰ ਲਓ ਜੀ।
ਸਰ, ਇੱਕ ਗੱਲ ਹੈ, ਵੱਡੇ ਮਤਲਬ ਤੁਸੀਂ ਵੀ ਗੱਲ ਕਹੀ ਹੈ, ਇਹਨਾਂ ਦਾ ਰੁਤਬਾ ਵੱਡਾ ਰਿਹਾ ਹੈ।
ਜੀ।
ਭਾਈ ਪਟੇਲ ਜੀ।
ਜੀ।
ਪਰ ਜਿੰਨਾ ਰੁਤਬੇ ਲਈ ਅੱਜ ਅਸੀਂ ਇਹਨਾਂ ਨੂੰ ਬਣਾਉਣ ਲੱਗੇ ਹਾਂ, ਤੇ ਇਹਨਾਂ ਦੀ ਕਿਤੇ ਦਫ਼ਤਰਾਂ 'ਚ ਫੋਟੋ ਨਹੀਂ ਆ ਰਹੀ, ਕਿਤੇ ਇਹਨਾਂ ਦਾ ਮਲੇਰਕੋਟਲੇ ਦੇ ਅੰਦਰ ਕੋਈ ਬੁੱਤ ਵਗੈਰਾ ਇੱਦਾਂ ਦਾ ਕਰ ਗਿਆ ਜਿਹਨੂੰ ਅਸੀਂ ਮਾਨਤਾ ਦੇ ਸਕੀਏ, ਕਹਿ ਸਕੀਏ ਵੀ ਹਾਂ ਵੀ ਇਹ ਵੀ ਮਰਜ਼ੀ ਕਰਦੇ ਆ।
ਜੀ। ਦੇਖੋ ਜੀ, ਇੱਕ ਤਾਂ ਜਿਹੜਾ
ਇਹਦੇ ਤੇ ਕੀ ਕਹੋ? ਜੀ, ਜੀ। ਭਾਈ ਪਟੇਲ ਜਿਹੜੇ ਨੇ, ਬਹੁਤ ਤੁਸੀਂ ਵੀ ਜਿਵੇਂ ਦੱਸਿਆ ਕਿ ਇਹ ਅੱਛੇ ਬੰਦੇ ਸੀ, ਇਹਨਾਂ ਨੇ ਬੜੀ ਕੰਟਰੀਬਿਊਸ਼ਨ ਵਧੀਆ ਕੀਤੀ ਹੈ।
ਜੀ।
ਕਿ ਇਹਨਾਂ ਨੂੰ ਜਿਹੜੇ ਮਲੇਰਕੋਟਲੇ ਦੇ ਅੰਦਰ ਰਿਹਾਇਸ਼ੀ ਸ਼ਹਿਰ ਸੀ, ਇਹਨਾਂ ਨੇ ਕਿਤੇ ਵੀ ਸਰਕਾਰੀ ਦਫ਼ਤਰਾਂ ਵਿੱਚ ਇਹਨਾਂ ਦੀ ਫੋਟੋ ਲੱਗਦੀ, ਨਾ ਇਹਨਾਂ ਦਾ ਕਿਤੇ ਬੁੱਤ ਬਣਿਆ ਹੋਇਆ, ਇਹਦੇ ਬਾਰੇ ਦੱਸੋ।
ਇਸ ਤਰ੍ਹਾਂ ਜੀ, ਜਿਹੜੇ ਆਪਾਂ ਜਿਹੜੇ ਨੈਸ਼ਨਲ ਲੀਡਰਸ ਦੀ ਗੱਲ ਕਰਦੇ ਹਾਂ, ਸੋ ਜ਼ਰੂਰੀ ਨਹੀਂ ਵੀ ਆਪਾਂ ਉਹਨਾਂ ਦੇ ਬੁੱਤ ਹੀ ਲਾਈਏ ਜਾਂ ਫੋਟੋਗ੍ਰਾਫਸ ਲਾਈਏ। ਉਹਨਾਂ ਦੇ ਜਿਹੜੇ ਆਈਡੀਅਲਸ ਆ, ਜੇ ਆਪਾਂ ਉਹਨਾਂ ਨੂੰ ਫੋਲੋ ਕਰਦੇ ਹਾਂ, ਉਹ ਸਗੋਂ ਉਹਨਾਂ ਨੂੰ ਉਸ ਤੋਂ ਵੱਡੀ ਸ਼ਰਧਾਂਜਲੀ ਹੈ, ਬਜਾਏ ਕਿ ਆਪਾਂ ਉਹਨਾਂ ਦੇ ਕੋਈ ਫੋਟੋ ਲਾ ਕੇ ਕਹੀਏ। ਉਹ ਤਾਂ ਇੱਕ ਤਾਂ ਹੈ ਨਾ ਜੀ, anybody can do it. ਜੇ ਉਹਨਾਂ ਦੇ ਆਈਡੀਅਲਸ ਤੇ ਚੱਲਦੇ ਹੈਗੇ ਆ, that is ਆਪਾਂ ਜੋ ਉਹਨਾਂ ਨੇ ਜ਼ਿੰਦਗੀ ਜਿਉਈ, ਉਹਨੂੰ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਉਹਦਾ ਹਿੱਸਾ ਬਣਾਇਆ ਆਪਣੀ ਜ਼ਿੰਦਗੀ ਦਾ, ਉਹ ਤੋਂ ਫੋਲੋ ਕਰ ਰਹੇ ਹਾਂ, that is a greater ਸ਼ਰਧਾਂਜਲੀ than anything else. ਹਰ ਥਾਂ ਤੇ ਆਪਾਂ ਫੋਟੋਗ੍ਰਾਫ ਲਾ ਕੇ ਜਾਂ ਬੁੱਤ ਹੀ ਨਹੀਂ, ਜ਼ਰੂਰੀ ਨਹੀਂ ਵੀ ਆਪਾਂ ਬੁੱਤ ਹੀ ਲਾਈਏ ਜਾਂ ਫੋਟੋਗ੍ਰਾਫਸ ਲਾਈਏ। We need to follow the ideals and ਬੁੱਤ ਆਪਣੇ ਲੱਗਿਆ ਹੋਇਆ, ਸਟੈਚੂ ਆਫ ਯੂਨਿਟੀ ਹੈ ਜੀ, ਐਡਾ ਵੱਡਾ ਇੱਕ ਸਾਰੇ ਕੰਟਰੀ ਲਈ ਲੱਗਿਆ ਹੋਇਆ। ਸੋ ਉੱਥੇ ਵੀ ਸਰਕਾਰ ਨੇ ਕਰਨਾ, 150 ਕਿਲੋਮੀਟਰ ਦੀ ਪਦਯਾਤਰਾ ਉੱਥੇ ਹੋ ਰਹੀ ਹੈ। ਬਾਕੀ ਆਪਾਂ ਹਰ ਡਿਸਟ੍ਰਿਕਟ ਦੇ ਵਿੱਚ ਵੀ ਸਾਰੇ ਕੰਟਰੀ ਦੇ ਵਿੱਚ ਉਹ ਪਦਯਾਤਰਾ ਕਰ ਰਹੇ ਹਾਂ।
ਪਦ ਯਾਤਰਾ ਦਾ ਟਾਈਮ ਜਾਂ ਫਿਰ ਕਿੱਥੋਂ ਸਟਾਰਟ ਹੋਣੀ, ਕਿੱਥੇ ਜਾਣੀ ਹੈ?
ਸਵੇਰੇ ਗਵਰਨਮੈਂਟ ਕਾਲਜ ਤੋਂ ਸ਼ੁਰੂ ਹੋਣੀ ਹੈ ਜੀ, 8:30 ਵਜੇ ਸ਼ੁਰੂ ਹੋਊਗਾ। ਉਸ ਤੋਂ ਬਾਅਦ ਜਿਹੜਾ ਹੈਗਾ ਉੱਥੇ ਛੋਟਾ ਜਿਹਾ ਫੰਕਸ਼ਨ ਹੋਊਗਾ, ਨੁੱਕੜ ਨਾਟਕ ਹੋਊਗਾ। ਉਹਦੇ ਤੋਂ ਬਾਅਦ ਫਿਰ ਬੱਚੇ ਜਿਹੜੇ ਹੈਗੇ ਆ ਅਵੇਅਰਨੈਸ ਲਈ ਪਦ ਯਾਤਰਾ। ਉਹਦੇ 'ਚ 1 ਨਵੰਬਰ ਨੂੰ ਮਲੇਰਕੋਟਲੇ ਵੀ ਆਪਾਂ ਕਰ ਰਹੇ ਹੈਗੇ ਆ ਫੰਕਸ਼ਨ, ਤੇ ਮਾਈ ਭਾਰਤ ਐਪ ਹੈ, ਉਹਦੇ ਥਰੂ ਜਿਹੜੇ ਹੈਗੇ ਆ ਕੋਈ ਵੀ ਰਜਿਸਟਰ ਹੋ ਸਕਦਾ। ਸੋ ਆਪਣੇ ਇੱਥੇ ਗਵਰਨਮੈਂਟ ਕਾਲਜ 'ਚੋਂ ਆਪਾਂ ਸ਼ੁਰੂ ਕਰਾਂਗੇ ਪਦ ਯਾਤਰਾ ਸ਼ੁਰੂ ਕਰਾਂਗੇ ਆਪਾਂ। Then it is ਜਿਹੜੇ ਕੋਈ ਮੈਰੀਟੋਰੀਅਸ ਬੱਚੇ ਆ, ਉਹਨਾਂ ਨੂੰ ਰੈਕਗਨੀਸ਼ਨ ਦਿੱਤੀ ਜਾਊਗੀ। ਫਿਰ ਆਪਣਾ ਜਿਹੜਾ ਹੈ ਹੁੰਦਾ ਵੀ ਆਪਾਂ ਵੀ ਸਕੂਲ ਕਾਲਜ 'ਚ ਪੜ੍ਹਿਆ ਹੈਗਾ ਤੇ
ਸਰ, ਅਪੀਲ ਵੀ ਕਰੋਗੇ ਸ਼ਹਿਰ ਵਾਸੀਆਂ ਨੂੰ ਮਲੇਰਕੋਟਲਾ ਦੇ?
ਸਾਰਿਆਂ ਨੂੰ ਹੈ ਜੀ। ਕੋਈ ਮੈਂ ਗੱਲ ਕਰ ਰਿਹਾ ਵੀ ਮਾਈ ਭਾਰਤ ਐਪ ਤੇ ਰਜਿਸਟਰ ਹੋ ਕੇ ਪਦ ਯਾਤਰਾ ਦਾ ਹਿੱਸਾ ਬਣਨਾ ਚਾਹੁੰਦੇ ਆ ਤਾਂ ਆ ਜਾਣ। ਅਸੀਂ ਚਾਹਾਂਗੇ ਰਾਦਰ ਜਿੰਨੇ ਵੱਧ ਤੋਂ ਵੱਧ ਪਾਰਟੀਸਪੇਟ ਕਰਨ।